ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਜੀ ਸਭ ਵਧੀਆ ਆ। ਅੱਜ ਅਸੀਂ ਤੁਹਾਨੂੰ ਇੱਕ ਜਗ੍ਹਾ ਤੇ ਲੈ ਕੇ ਚੱਲੇ ਆ, ਜੋ ਕਿ ਸਾਨੂੰ ਵੀ ਨਹੀਂ ਪਤਾ ਹੈਗਾ, ਫਸਟ ਟਾਈਮ ਅਸੀਂ ਚੱਲੇ ਆ ਤੇ ਤੁਹਾਨੂੰ ਅਸੀਂ ਉਸ ਜਗ੍ਹਾ ਤੇ ਦਿਖਾਉਂਦੇ ਆ ਤੁਹਾਨੂੰ। ਹੁਣ ਆਪਾਂ ਜਾਣਾ ਆ ਬਸ ਰੈਡੀ ਹੋ ਕੇ, ਬਸ ਅਸੀਂ ਰੈਡੀ ਹੋ ਗਏ ਆ। ਤੇ ਹਾਂ, ਮੈਂ ਬਲੈਕ ਸੂਟ ਪਾਇਆ ਆ, ਪਲੀਜ਼ ਦੱਸਣਾ ਮੇਰਾ ਸੂਟ ਸੋਹਣਾ ਹੈ। ਤੇ ਆਪਾਂ ਤਿਆਰ ਹੋ ਗਏ ਆ ਤੇ ਬਸ ਅਸੀਂ ਚੱਲੇ ਆ ਤੇ ਤੁਹਾਨੂੰ ਉੱਥੇ ਦਿਖਾਉਂਦੇ ਅਸੀਂ। Thank you so much. ਹਾਂਜੀ, ਅਸੀਂ ਪੁੱਛਦੇ ਪੁੱਛਦੇ ਨਾ ਅਸੀਂ ਗਏ ਇੱਥੋਂ ਦਸੂਹੇ ਤੋਂ, ਦਸੂਹੇ ਤੋਂ ਦਾਤਾਰਪੁਰ ਟਿੱਲੇ ਦੇ ਨਾਲ ਨਾਲ, ਹਰਿਆਣਾ ਜੋ ਪਹਾੜੀਆਂ ਆ ਉਹਦੇ ਨਾਲ ਨਾਲ ਹੁੰਦੇ ਹੋਏ ਅਸੀਂ ਗਗਨ ਜੀ ਦੇ ਟਿੱਲੇ ਤੋਂ ਹੁੰਦੇ ਹੋਏ ਅਸੀਂ ਪਹੁੰਚੇ। ਆਪਾਂ ਪੁੱਛ ਪੁੱਛ ਕੇ, ਸਾਨੂੰ ਪਤਾ ਤਾਂ ਨਹੀਂ ਸੀਗਾ ਰਸਤੇ ਦਾ, ਅਸੀਂ ਪਹੁੰਚੇ ਬਹੁਤ ਦੂਰ, ਬਹੁਤ ਦੂਰ ਸੀਗਾ, ਕਾਫੀ ਦੂਰ ਪੈਂਦਾ, 45 ਕਿਲੋਮੀਟਰ ਸਾਨੂੰ ਦਿਖਾ ਰਿਹਾ ਸੀਗਾ ਸਾਡੀ ਲੋਕੇਸ਼ਨ। ਤੇ ਅਸੀਂ ਪੁੱਛ ਪੁੱਛ ਕੇ ਅਸੀਂ ਪਹੁੰਚ ਗਏ ਅਸੀਂ ਉੱਥੇ। ਤੇ ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸਾਰਾ ਹੀ ਮੰਦਿਰ ਦਾ ਏਰੀਆ। ਮੰਦਿਰ ਬਹੁਤ ਸੋਹਣਾ ਮਾਤਾ ਰਾਣੀ ਦਾ ਮੰਦਿਰ ਬਣਿਆ ਆ ਤੇ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਆ। ਪਹਾੜਾਂ ਵਿੱਚ ਵਸਿਆ ਆ, ਪਹਾੜੀ ਏਰੀਆ, ਇੰਨੀ ਗ੍ਰੀਨਰੀ, ਇੰਨੇ ਜ਼ਿਆਦਾ ਪਹਾੜ ਆਲੇ ਦੁਆਲੇ, ਇੰਨੀ ਵਧੀਆ ਜਗ੍ਹਾ ਨਾ, ਬਹੁਤ ਸੋਹਣੀ। ਇੱਦਾਂ ਲੱਗਦਾ ਜਿੱਦਾਂ ਅਸੀਂ ਹਿਮਾਚਲ ਚ ਆਏ ਹੁੰਦੇ ਆ। ਇੰਨੀ ਠੰਡੀ, ਮੌਸਮ ਠੰਡਾ ਸੀਗਾ, ਬੱਦਲਵਾਈ ਹੋਈ ਸੀਗੀ ਤੇ ਵਧੀਆ ਰਿਹਾ ਸਾਡਾ ਟੂਰ। ਤੇ ਪਲੀਜ਼ ਸਾਰੇ ਜਾਣੇ ਮੇਰੇ ਬਲੌਗ ਨਾਲ ਜੁੜੇ ਰਹੋ ਤੇ ਪਲੀਜ਼ ਸਾਰੇ ਸਪੋਰਟ ਕਰਿਓ ਮੇਰੇ ਚੈਨਲ ਨੂੰ। ਪਲੀਜ਼, ਨਿਊ ਚੈਨਲ ਹੈ, ਪਲੀਜ਼ ਸਪੋਰਟ ਕਰਿਓ। ਕੋਈ ਗੱਲਾਂ ਦਾ ਨਹੀਂ ਪਤਾ, ਪਲੀਜ਼ ਦੱਸਿਓ, ਖਾਮੀਆਂ ਦੱਸਿਓ ਤੇ ਜੋ ਉਹਨਾਂ ਨੂੰ ਮੈਂ ਪੂਰਾ ਕਰਨ ਦੀ, ਸਹੀ ਕਰਨ ਦੀ ਕੋਸ਼ਿਸ਼ ਕਰਾਂ। ਠੀਕ ਹੈ, ਪਲੀਜ਼, thank you so
ਯਾਰ, ਇਹ ਪਹਿਲੀ ਵਾਰ ਆਏ ਇੱਧਰ ਦੀ ਅਸੀਂ। ਕਿੰਨੇ ਘੈਂਟ ਪਹਾੜ ਆ। ਇਹ ਤਾਂ ਲੱਗਦਾ ਇਹ ਸ਼ਿਮਲੇ ਆਵੇ। ਸੜਕ ਵੈਸੇ ਟੁੱਟੀ ਹੈ, ਕੰਮ ਚੱਲਦਾ ਪਿਆ। ਇਹ ਫਿਰ ਕਿਹੜਾ ਪਿੰਡ ਪੈ ਜਾਂਦਾ ਇੱਧਰ? ਸੜਕ ਟੁੱਟੀ ਹੈ।
ਹਾਂਜੀ, ਅਸੀਂ ਆਏ ਹਾਂ ਮੰਦਿਰ। ਲੈਣੀ ਇਕੱਲੇ ਆਪਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਸਾਰੇ ਵਧੀਆ ਹਾਂ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਮਾਤਾ ਕਮਾਈ ਦੇਵੀ, ਜੋ ਕਿ ਦਸੂਹੇ ਤੋਂ 21 ਕਿਲੋਮੀਟਰ ਦੂਰ ਦਤਾਰਪੁਰ ਲੰਘ ਕੇ ਨਾਲ ਹੀ ਟਿੱਲੇ ਦੇ ਰਸਤੇ ਤੋਂ ਲੰਘਦੇ ਹੋਏ ਅਸੀਂ ਪਹੁੰਚੇ। ਪੁੱਛ ਪਾਛ ਕੇ ਅਸੀਂ ਪਹੁੰਚੇ ਮਾਤਾ ਕਮਾਈ ਦੇਵੀ ਦੇ ਮੰਦਿਰ। ਤੇ ਉੱਥੇ ਰਸਤੇ ਵਿੱਚ ਬਹੁਤ ਵਧੀਆ ਪਹਾੜੀ ਏਰੀਆ, ਪਹਾੜ ਲੰਘਦੇ ਲੰਘਦੇ ਅਸੀਂ ਆਏ। ਤੇ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅਸੀਂ ਮਾਤਾ ਜੀ ਦੇ।
ਅੰਦਰ ਜਾ ਸਕਦੇ? ਜਾ ਸਕਦੇ ਹਾਂ। ਅੰਦਰ ਚੱਲਦੇ ਹਾਂ। ਉੱਥੇ ਦੇਖ ਲਓ ਨਾ। ਬਣਾਇਆ ਹੋਇਆ।
ਕੱਟ ਨਹੀਂ ਹੁੰਦੀ, ਕੱਟ ਕਿੱਥੋਂ ਹੁੰਦੀ? ਕੱਟ ਨਹੀਂ ਹੁੰਦੀ। ਕੱਟ ਨਹੀਂ ਹੁੰਦੀ। ਆਪਾਂ ਪ੍ਰਸ਼ਾਦ ਲੈ ਰਹੇ ਅਸੀਂ। ਲੈਣ ਹਟ ਜਾਂਦੀ, ਉਹ ਟੇਢੀ ਹੋ ਜਾਂਦੀ ਫੋਟੋ। ਜਦੋਂ ਲੈਣ ਹਟ ਜਾਂਦੀ, ਟੇਢੀ ਹੋ ਜਾਂਦੀ ਫੋਟੋ।
ਅੱਗੇ ਚੱਲ ਨਾ, ਥੋੜਾ ਅੱਗੇ ਚੱਲ।
ਇਹ ਬਹੁਤ ਹੀ ਪੁਰਾਣਾ ਮੰਦਿਰ, ਪ੍ਰਾਚੀਨ ਮੰਦਿਰ ਆ ਇਹ। ਜਦੋਂ ਕੋਰਵ ਪਾਂਡਵ ਨੂੰ ਬਨਵਾਸ ਮਿਲਿਆ ਸੀਗਾ, ਉਹ ਬਨਵਾਸ ਕੱਟਣ ਲਈ ਆਪਣੇ ਦਸੂਹਾ ਏਰੀਆ ਵਿਰਾਟ ਦੀ ਨਗਰੀ ਵਿੱਚ ਆਏ ਸੀਗੇ ਤੇ ਉਹਨਾਂ ਨੇ ਨਾ ਵਰ ਮੰਗਿਆ ਸੀਗਾ ਵੀ ਅਸੀਂ ਮਤਲਬ ਕਿ ਰਾਜੇ ਹਾਂ ਤੇ ਸਾਨੂੰ ਕੋਈ ਪਹਿਚਾਣ ਨਾ ਲਵੇ ਤੇ ਸਾਨੂੰ ਕੋਈ ਪਹਿਚਾਣ ਨਾ ਲਵੇ ਤੇ ਆਪਾਂ ਮਤਲਬ ਕਿ ਉਹ ਲੁੱਕ ਕੇ ਰਹਿਣਾ ਚਾਹੁੰਦੇ ਹਾਂ। ਤੇ ਮਾਤਾ ਜੀ ਉਸ ਵੇਲੇ ਉਹਦੇ ਵਿੱਚੋਂ ਪ੍ਰਗਟ ਹੋਏ। ਉੱਥੋਂ ਕੁੰਭ ਸੀਗਾ ਇੱਕ, ਜਿਹਨੂੰ ਪਾਣੀ ਦਾ ਚਸ਼ਮਾ ਕਹਿੰਦੇ ਨੇ, ਉਹਦੇ ਵਿੱਚੋਂ ਪ੍ਰਗਟ ਹੋਏ ਤੇ ਮਾਤਾ ਜੀ ਕਹਿਣ ਲੱਗੇ ਵੀ ਤੁਹਾਨੂੰ ਕੋਈ ਵੀ ਪਛਾਣੂਗਾ ਨਹੀਂ ਤੇ ਤੁਸੀਂ ਰਾਜਿਆਂ ਦੀ ਤਰ੍ਹਾਂ ਇੱਥੇ ਰਹੋ, ਤੁਹਾਨੂੰ ਹਰੇਕ ਫੈਸਿਲਿਟੀ ਇੱਥੇ ਮਤਲਬ ਕਿ ਸਾਰਾ ਕੁਛ ਵਧੀਆ ਮਿਲੂਗਾ ਤੁਹਾਨੂੰ ਤੇ ਤੁਸੀਂ ਮਤਲਬ ਕਿ ਇੱਥੇ ਤੁਹਾਨੂੰ ਕੋਈ ਵੀ ਰੋਕ ਟੋਕ ਨਹੀਂ, ਕੋਈ ਤੁਹਾਨੂੰ ਇੰਚ ਤੱਕ ਤੁਹਾਡੇ ਮਤਲਬ ਕਿ ਆਂਚ ਤੱਕ ਨਹੀਂ ਆਊਗੀ ਤੁਹਾਡੇ, ਤੁਸੀਂ ਜਿੱਦਾਂ ਮਰਜ਼ੀ ਇੱਥੇ ਰਹਿ ਸਕਦੇ ਹੋ। ਤੇ ਪਾਂਡਵ ਉੱਥੇ ਕਾਫੀ ਸਮਾਂ ਉੱਥੇ ਉਹ ਰਹੇ, ਜਿੱਥੇ ਉਹਨਾਂ ਨੇ ਫਿਰ ਮੰਦਿਰ ਬਣਾਇਆ। ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ ਤੇ ਬਹੁਤ ਲੋਕੀ ਦੂਰੋਂ ਦੂਰੋਂ ਆਉਂਦੇ ਇੱਥੇ ਦਰਸ਼ਨ ਕਰਨ ਵਾਸਤੇ। ਉਮੀਦ ਕਰਦੀ ਹਾਂ ਤੁਸੀਂ ਵੀ ਜ਼ਰੂਰ ਆਓਗੇ, ਇੱਥੇ ਦਰਸ਼ਨ ਕਰੋਗੇ। ਬਹੁਤ ਵਧੀਆ ਏਰੀਆ, ਗਰੀਨਰੀ ਇੰਨੀ ਜ਼ਿਆਦਾ, ਪਹਾੜ ਇੰਨੇ ਵਧੀਆ ਤੇ ਬਹੁਤ ਹੀ ਵਧੀਆ ਮੰਦਿਰ ਬਣਿਆ ਆ। ਤੇ ਜੋ ਬਾਬਾ ਜੀ ਦੀ ਦੇਖ ਰੇਖ ਵਿੱਚ ਕੰਮ ਚੱਲਦਾ ਆ ਇੱਥੇ, ਤੇ ਉਹ ਬਾਬਾ ਜੀ ਨੇ, ਉਹਨਾਂ ਦਾ ਨਾਮ ਹੈ ਆਪਣੇ ਬੈਠੇ ਆ ਉਹ ਗੱਦੀ ਇਸ ਟਾਈਮ, ਉਹ ਸੰਭਾਲ ਕਰਦੇ ਨੇ ਸਾਰੀ, ਜੋ ਵੀ ਮਤਲਬ ਕਿ ਲੰਗਰ ਪਾਣੀ ਮੰਦਿਰ ਵਿੱਚ ਜੋ ਬਣਾਉਣਾ, ਜੋ ਵੀ ਸਾਰਾ ਕੁਝ ਬਾਬਾ ਜੀ ਦੇਖ ਰੇਖ ਕਰਦੇ ਆ। ਤੇ ਬਹੁਤ ਵਧੀਆ ਉਹਨਾਂ ਦਾ ਨੇਚਰ, ਅਸੀਂ ਉਹਨਾਂ ਨੂੰ ਮਿਲੇ ਤੇ ਬਹੁਤ ਵਧੀਆ ਲੱਗਾ ਮਿਲ ਕੇ, ਇੰਨੇ ਸ਼ਾਂਤ ਸੁਭਾਅ ਦੇ ਤੇ ਮਤਲਬ ਕਿ ਬਹੁਤ ਵਧੀਆ ਲੱਗਾ ਉਹਨਾਂ ਨੂੰ ਮਿਲ ਕੇ।
ਕੱਟ ਦੋ। ਦਰਖਤ ਆ ਵਿੱਚ। ਪੇੜ ਆ ਵਿੱਚ। ਪੇੜ ਉੱਤੇ ਗਿਆ ਆ ਉਹ। ਸੁੱਕਿਆ ਨਹੀਂ ਹੈਗਾ। ਆਹ ਬਣਾ ਦੋ ਅੰਦਰ।
ਬਸ ਕੀ ਬਣਾਇਆ ਇੱਥੇ, ਉਹ ਕਰਦੇ।
ਉਹ ਲੰਗਰ ਹਾਲ ਆ।
ਲੰਗਰ ਹਵਨ ਕਰਦੇ ਇੱਥੇ।
ਹਵਨ?
ਹਾਂ, ਉਹ ਅੰਦਰ।
ਐਵੇਂ ਲੰਗਰ ਹਾਲ ਆ, ਲੰਗਰ ਬਣਦਾ। ਅੱਛਾ, ਹਵਨ ਕਰਦੇ ਆ। ਮੈਂ ਕਿਹਾ ਲੰਗਰ ਹਾਲ ਆ।
ਤੇ ਦਰਸ਼ਨ ਕਰਕੇ ਅਸੀਂ ਅੱਗੇ ਦੇਖਿਆ, ਅੱਗੇ ਮੈਂ ਇਹਨਾਂ ਨੂੰ ਪੁੱਛ ਰਹੀ ਸੀਗੀ, ਇਹ ਥੋੜ੍ਹੀ ਦੂਰ ਨਾ ਹਵਨ ਕਰਦੇ ਉੱਥੇ ਬਾਬਾ ਜੀ, ਤੇ ਮੈਂ ਇਹਨਾਂ ਨੂੰ ਕਹਿ ਰਹੀ ਆ ਵੀ ਸ਼ਾਇਦ ਇੱਥੇ ਨਾ ਉਹ ਆ ਆਪਣੇ ਹਵਨ ਕਰਦੇ ਨੇ ਇਹ ਜਗ੍ਹਾ ਤੇ। ਮੈਂ ਪੁੱਛ ਰਹੀ ਇਹਨਾਂ ਨੂੰ ਕਿ ਮੈਂ ਸਮਝੀ ਜਾਂਦੀ ਸੀ ਲੰਗਰ ਹਾਲ ਏ। ਤੇ ਮੈਂ ਫਿਰ ਇਹਨਾਂ ਨੇ ਮੈਨੂੰ ਦੱਸਿਆ, ਨਹੀਂ, ਇੱਥੇ ਹਵਨ ਹੁੰਦੇ ਆ। ਬਹੁਤ ਸੋਹਣਾ ਜਗ੍ਹਾ ਬਣਾਈ, ਮਤਲਬ ਕਿ ਪੁਰਾਣਾ ਕਲਚਰ ਜਿੱਦਾਂ ਉਹ ਕਾਨਿਆਂ ਨਾਲ ਬਣਾਈ ਹੋਈ ਆ ਤੇ ਉੱਥੇ ਹਵਨ ਦੇ ਕੁੰਡ ਬਣੇ ਸੀਗੇ ਤੇ ਉਹਨਾਂ ਵਿੱਚ ਹਵਨ ਕੀਤੇ ਜਾਂਦੇ ਆ। ਮੈਨੂੰ ਨਹੀਂ ਪਤਾ ਇਸ ਬਾਰੇ ਸੀਗਾ, ਮੈਂ ਫਸਟ ਟਾਈਮ ਆਈ ਨਾ। ਤੇ ਇਹ ਕਹਿੰਦੇ ਫਿਰ ਇੱਥੇ ਹਵਨ ਹੁੰਦੇ ਆ ਜਿੱਦਾਂ। ਫਿਰ ਬਾਬਾ ਜੀ ਨੂੰ ਅਸੀਂ ਪੁੱਛਿਆ ਸੀਗਾ, ਬਾਬਾ ਜੀ ਕਹਿੰਦੇ ਮੰਗਲਵਾਰ ਮਤਲਬ ਕਿ ਬਹੁਤ ਸੰਗਤ ਆਉਂਦੀ ਆ, ਖੁੱਲ੍ਹੇ ਦਰਸ਼ਨ ਜਿੱਦਾਂ ਮਰਜ਼ੀ ਕਰੋ, ਬਾਹਰ ਹੀ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਹੈ ਉਸ ਦਿਨ ਮੰਗਲਵਾਰ, ਜੇਠਾ ਮੰਗਲਵਾਰ ਜਿਹੜਾ ਨਾ, ਮਾਤਾ ਰਾਣੀ ਦੇ ਬਹੁਤ ਦਰਬਾਰ 'ਤੇ ਸੰਗਤ ਆਉਂਦੀ ਆ, ਮਨੋਕਾਮਨਾਵਾਂ ਬਹੁਤ ਪੂਰੀਆਂ ਹੁੰਦੀਆਂ ਸੰਗਤਾਂ ਦੀਆਂ ਤੇ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਤੇ ਪਰਮਾਤਮਾ ਸਾਰਿਆਂ ਦੀਆਂ ਸ਼ਰਧਾ ਝੋਲੀਆਂ ਨਾਲ ਭਰਦੇ ਨੇ ਸਾਰਿਆਂ ਦੀ।
ਦੇਖਣਾ ਚਾਹੀਦਾ। ਬਹੁਤ ਸੋਹਣਾ ਬਣਾਇਆ ਪੁਰਾਣਾ ਲੱਕੜ ਦਾ। ਉਹ ਮੰਦਿਰ, ਹੁਣ ਇਹਦੀ ਵੀ ਫੋਟੋ ਬਣਾ ਲੈਂਦੇ ਆ।
ਬਾਬੇ, ਤੁਹਾਡੀ ਵੀਡੀਓ ਬਣਾਉਣੀ ਆਪਾਂ।
ਇਹ ਬਾਬਾ ਜੀ ਨੇ ਜਿਨ੍ਹਾਂ ਹੁਣ ਇਸ ਟਾਈਮ ਇਹ ਗੱਦੀ ਤੇ ਨੇ ਬੈਠੇ, ਤੇ ਬਹੁਤ ਵਧੀਆ ਨੇਚਰ ਇਹਨਾਂ ਦਾ। ਕਾਫੀ ਟਾਈਮ ਸਾਡੇ ਨਾਲ ਗੱਲਾਂ ਬਾਤਾਂ ਬਚਨ ਕਰਦੇ ਰਹੇ। ਸਾਨੂੰ ਉਹਨਾਂ ਨੇ ਚਾਹ ਪਾਣੀ ਪੁੱਛਿਆ ਤੇ ਅਸੀਂ ਕਿਹਾ, ਬਾਬਾ ਜੀ, ਚਾਹ ਤਾਂ ਅਸੀਂ ਪੀਂਦੇ ਨਹੀਂ ਹੈਗੇ। ਕਹਿੰਦੇ, ਬੈਠੋ, ਲੰਗਰ ਪਾਣੀ ਛਕ ਕੇ ਜਾਇਓ। ਕਾਫੀ ਸਾਡੇ ਕੋਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦਾ ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਜ਼ਿਆਦਾ ਵਧੀਆ। ਫਿਰ ਅਸੀਂ ਲੰਗਰ ਛਕਣ ਲੱਗੇ। ਲੰਗਰ ਵਿੱਚ ਸੀਗੇ ਦਾਲ ਬਣੀ ਸੀ, ਚਾਵਲ ਸੀਗੇ ਤੇ ਆਪਾਂ ਥੋੜ੍ਹੇ ਥੋੜ੍ਹੇ ਚਾਵਲ ਖਾਧੇ।
ਤੇ ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ, ਬਹੁਤ ਵਧੀਆ ਮੈਨੇਜਮੈਂਟ ਇੱਥੋਂ ਦੀ ਤੇ ਬਹੁਤ ਵਧੀਆ ਮਤਲਬ ਕਿ ਪ੍ਰਬੰਧ ਕੀਤੇ ਨੇ ਸੰਗਤਾਂ ਨੂੰ ਦਰਸ਼ਨ ਲਈ, ਲੰਗਰ ਲਈ, ਚਾਹ ਲਈ, ਸਾਰੇ ਮਤਲਬ ਕਿ ਜਿੱਦਾਂ ਮਰਜ਼ੀ ਛਕ ਸਕਦੇ ਆ। ਤੇ ਬਹੁਤ ਵਧੀਆ ਅਰੇਂਜਮੈਂਟ ਕਹਿ ਸਕਦੇ ਆ ਵੀ ਬਹੁਤ ਸੋਹਣਾ ਅਰੇਂਜਮੈਂਟ ਕੀਤਾ, ਬਾਬਾ ਜੀ ਦੇ ਦੇਖ ਰੇਖ ਵਿੱਚ ਹੀ ਹੁੰਦਾ ਆ ਮਤਲਬ ਕਿ ਸਾਰਾ ਹੀ ਗੁਰਦੁਆਰੇ ਦੀ, ਮੰਦਿਰ ਦੀ ਸੰਭਾਲ। ਤੇ ਵੈਸੇ ਥੋੜਾ ਥੋੜਾ ਕੰਮ ਚੱਲਦਾ ਪਿਆ, ਮਿਸਤਰੀ ਲੱਗੇ ਆ ਤੇ ਮੇਰੇ ਖਿਆਲ ਰੂਮ ਬਣਦੇ ਪਏ ਨੇ, ਰਿਹਾਇਸ਼ ਵੀ ਹੈਗੀ, ਜਿਹੜੇ ਦੂਰੋਂ ਸੰਗਤਾਂ ਆਉਂਦੀਆਂ ਰਹਿ ਸਕਦੀਆਂ ਆ। ਇਹ ਫਿਰ ਇਹਨਾਂ ਨਾਲ ਗੱਲਾਂ ਕਰਨ ਲੱਗ ਪਏ ਅੰਕਲ ਜੀ ਸੀਗੇ ਸੇਵਾਦਾਰ।
ਬਾਬਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਸਾਨੂੰ ਕਿਹੜਾ ਪਤਾ ਲੱਗੇ।
ਹਾਂਜੀ।
ਜੀ, ਮਾੜੇ ਮੋਟੇ ਥੋੜੇ ਜਿਹੇ ਹੋਏ ਨੇ।
ਸੇਵਾ ਕਰਦੇ ਹੋ ਤੁਸੀਂ?
ਨਾ ਜੀ, ਤੇ ਮਾੜਾ ਮੋਟਾ ਵੀ ਚਲੋ ਉੱਥੇ।
ਕੀ ਨਾਮ ਆਪਣਾ? ਨਾਮ ਕੀ ਆਪਣਾ? ਨਾਮ ਕੀ ਹੈ? ਹਾਂਜੀ। ਅੱਛਾ, ਤੇ ਬਾਬਾ ਜੀ ਇੱਥੇ ਸੇਵਾ ਕਰਦੇ ਆ, ਕਾਫੀ ਚਿਰ ਹੋ ਗਿਆ ਟਾਈਮ ਨਾ ਕਰਦੇ ਆ। ਮੇਲਾ ਇੱਥੇ ਮੰਗਲਵਾਰ ਨੂੰ ਲੱਗਦਾ? ਮੇਲਾ ਮੰਗਲਵਾਰ ਨੂੰ ਲੱਗਦਾ, ਮੰਗਲਵਾਰ।
ਕੰਮ ਚੱਲਦਾ, ਰੂਮ ਬਣਾਉਂਦੇ ਪਏ ਨੇ। ਕੌਣ? ਬਾਬਾ ਜੀ?
ਚਲੋ, ਇੱਥੇ ਫਿਰ ਨਾ ਵਧੀਆ ਜਿਹਾ ਤਲਾਬ ਬਣਾਇਆ ਹੈ, ਉਹਨਾਂ ਨੇ, ਸੰਗਤਾਂ ਇਸ਼ਨਾਨ ਕਰ ਸਕਦੀਆਂ, ਜਿੱਦਾਂ ਕਿਸੇ ਨੂੰ ਕੋਈ ਖੁਜਲੀ ਵਗੈਰਾ ਏਦਾਂ ਨਾ, ਛੋਟੀਆਂ ਮੋਟੀਆਂ ਨਿਕਲ ਜਾਂਦੀਆਂ ਦੰਦ ਖੁਜਲੀ ਜਿੱਦਾਂ ਹਨਾ, ਕੱਟਿਆ ਜਿੱਦਾਂ ਕੁੱਤੇ ਨੇ ਕੱਟਿਆ ਏਦਾਂ ਹਨਾ, ਉਹ ਇੱਥੇ ਇਸ਼ਨਾਨ ਕਰਨ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਆ। ਸਾਨੂੰ ਉੱਥੇ ਬਾਬਾ ਜੀ ਨੇ ਦੱਸਿਆ ਤੇ ਨਾਲ ਹੀ ਉੱਥੇ ਬਾਬਾ ਜੀ ਦਾ ਮੰਦਿਰ ਸੀਗਾ ਹਨੂੰਮਾਨ ਜੀ ਦਾ, ਤੇ ਮੱਥਾ ਟੇਕਿਆ ਸੀ ਉੱਥੇ ਦਰਸ਼ਨ ਕਰਨ। ਤੇ ਬਹੁਤ ਹੀ ਵਧੀਆ ਏਰੀਆ, ਇੰਨਾ ਸੋਹਣਾ, ਗਰੀਨਰੀ ਇੰਨੀ ਜ਼ਿਆਦਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਮਾਤਾ ਰਾਣੀ ਦਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਪਲੀਜ਼ ਅਗਰ ਵਲੌਗ ਪਸੰਦ ਆਇਆ ਹੋਵੇ ਤਾਂ।